ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਨੇ ਵਿਆਹੇ ਜੋੜਿਆਂ ਨੂੰ Green Card ਜਾਰੀ ਕਰਨ ਦੇ ਨਿਯਮਾਂ ਨੂੰ ਸਖਤ ਕਰ ਦਿੱਤਾ ਹੈ। U S Citizenship and Immigration Services ਯਾਨੀ ਕਿ U S C I S ਨੇ ਇਸ ਸੰਬੰਧ ਦੇ ਵਿੱਚ ਇੱਕ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤਾ ਹੈ। ਇਹ ਪਰਿਵਾਰ ਆਧਾਰਿਤ ਪਰਿਵਾਰ ਵੀਜ਼ਾ ਅਰਜ਼ੀਆਂ, ਖਾਸ ਕਰਕੇ ਵਿਆਹ ਆਧਾਰਿਤ ਅਰਜ਼ੀਆਂ ਦੀ ਜਾਂਚ ਨੂੰ ਸਖਤ ਕਰਨ ਬਾਰੇ ਗੱਲ ਕਰਦਾ ਹੈ। ਇਸ ਦਾ ਉਦੇਸ਼ ਧੋਖਾਧੜੀ ਵਾਲੇ ਦਾਅਵਿਆਂ ਨੂੰ ਖਤਮ ਕਰਨਾ ਅਤੇ ਇਹ ਯਕੀਨੀ ਬਣਾਉਣਾ ਹੈ ਕਿ Green Card ਸਿਰਫ ਅਸਲ ਸੰਬੰਧਾਂ ਦੇ ਆਧਾਰ ਉੱਤੇ ਹੀ ਮਨਜ਼ੂਰ ਕੀਤੇ ਜਾਣਗੇ। ਇਸ ਫੈਸਲੇ ਦਾ ਭਾਰਤੀ ਨਾਗਰਿਕਤਾ ਉੱਤੇ ਸਿੱਧਾ ਅਸਰ ਪਵੇਗਾ, ਕਿਉਂਕਿ ਅਮਰੀਕਾ ਦੇ ਵਿੱਚ ਰਹਿਣ ਸਹਿਣ ਵਾਲੇ ਵਿਦੇਸ਼ੀ ਲੋਕਾਂ ਦੀ ਗਿਣਤੀ ਭਾਰਤੀ ਵੱਡੀ ਗਿਣਤੀ ਦੇ ਵਿੱਚ ਨੇ।
ਗ੍ਰੀਨ ਕਾਰਡਾਂ ਸੰਬੰਧੀ ਨਵੇਂ ਨਿਯਮ ਇੱਕ ਅਗਸਤ ਤੋਂ ਲਾਗੂ ਹੋ ਗਏ ਨੇ। ਇਹ ਸਾਰੀਆਂ ਲੰਬਿਤ ਅਤੇ ਨਵੀਆਂ ਦਾਇਰ ਕੀਤੀਆਂ ਪਟੀਸ਼ਨਾਂ ਤੇ ਵੀ ਲਾਗੂ ਹੁੰਦਾ ਹੈ। U S C I S ਨੇ ਕਿਹਾ ਹੈ ਕਿ ਧੋਖਾਧੜੀ ਵਾਲੀਆਂ ਵੀਜ਼ਾ ਪਟੀਸ਼ਨਾਂ ਕਾਨੂੰਨੀ ਸਥਾਈ ਨਿਵਾਸੀ ਦਰਜਾ ਪ੍ਰਾਪਤ ਕਰਨ ਦੇ ਪਰਿਵਾਰ ਆਧਾਰਿਤ ਤਰੀਕਿਆਂ ਵਿੱਚ ਵਿਸ਼ਵਾਸ ਨੂੰ ਕਮਜ਼ੋਰ ਕਰਦੀਆਂ ਨੇ। ਅਜਿਹੀ ਸਥਿਤੀ ਦੇ ਵਿੱਚ ਅਸੀਂ ਮਾੜੇ ਇਰਾਦਿਆਂ ਵਾਲੇ ਵਿਦੇਸ਼ੀਆਂ ਦਾ ਪਤਾ ਲਗਾ ਕੇ ਅਮਰੀਕੀਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਵਚਨਬੱਧ ਹਾਂ। ਦਰਅਸਲ ਨਵੇਂ ਦਿਸ਼ਾ ਨਿਰਦੇਸ਼ ਸਖਤ ਜਾਂਚ ਅਤੇ ਦਸਤਾਵੇਜ਼ੀ ਪ੍ਰਕਿਰਿਆਵਾਂ ਨੂੰ ਸਖਤ ਕਰਦੇ ਨੇ। ਇਹਨਾਂ ਦੇ ਵਿੱਚ ਪਰਿਵਾਰ ਆਧਾਰਿਤ ਪਟੀਸ਼ਨਾਂ ਦੇ ਲਈ ਬਿਹਤਰ ਯੋਗਤਾ ਜਾਂਚ ਅਤੇ ਫੈਸਲਾ ਪ੍ਰਕਿਰਿਆਵਾਂ ਵੀ ਸ਼ਾਮਲ ਨੇ। ਇੱਕ ਸੱਚੇ ਵਿਆਹ ਨੂੰ ਸਾਬਤ ਕਰਨ ਦੇ ਲਈ ਸਪਸ਼ਟ ਦਸਤਾਵੇਜ਼ਾਂ ਦੀ ਲੋੜ ਹੋਵੇਗੀ, ਜਿਸ ਵਿੱਚ ਫੋਟੋਆਂ, ਸਾਂਝੇ ਵਿੱਤੀ ਵੇਰਵੇ ਅਤੇ ਪਰਿਵਾਰਕ ਹਲਫਨਾਮੇ ਸ਼ਾਮਲ ਨੇ। ਰਿਸ਼ਤੇ ਦੀ ਪ੍ਰਮਾਣਿਕਤਾ ਦਾ ਮੁਲਾਂਕਣ ਕਰਨ ਦੇ ਉਦੇਸ਼ ਦੇ ਨਾਲ ਜੋੜਿਆਂ ਦੇ ਲਾਜ਼ਮੀ ਨਿੱਜੀ ਇੰਟਰਵਿਊ ਵੀ ਹੋਣਗੇ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਇਤਿਹਾਸ ਦੀ ਹੋਰ ਸਖਤ ਜਾਂਚ ਕੀਤੀ ਜਾਵੇਗੀ। U S C I S ਨੇ ਆਪਣੀ ਨੀਤੀ ਵਿੱਚ ਹੋਰ ਵੀ ਸਖਤ ਜਾਂਚਾਂ ਸ਼ਾਮਲ ਕੀਤੀਆਂ ਨੇ, ਖਾਸ ਕਰਕੇ ਉਹਨਾਂ ਬਿਨੈਕਾਰਾਂ ਦੇ ਲਈ ਜੋ ਪਹਿਲਾਂ ਹੀ ਦੂਜੇ ਵੀਜ਼ਿਆਂ ਉੱਤੇ ਅਮਰੀਕਾ ਵਿੱਚ ਨੇ ਅਤੇ ਵਿਆਹ ਰਾਹੀਂ ਸਥਿਤੀ ਦੀ ਵਿਵਸਥਾ ਚਾਹੁੰਦੇ ਨੇ। ਜੇਕਰ ਕੋਈ ਅਮਰੀਕੀ ਨਾਗਰਿਕ ਕਿਸੇ ਵਿਦੇਸ਼ੀ ਜੀਵਨ ਸਾਥੀ, ਜਿਵੇਂ ਕਿ ਭਾਰਤ ਤੋਂ ਕੋਈ ਵਿਅਕਤੀ, ਉਸ ਨੂੰ ਸਪਾਂਸਰ ਕਰਦਾ ਹੈ, ਤਾਂ ਹੁਣ ਜੋੜੇ ਨੂੰ ਇੱਕ ਸੱਚੇ ਰਿਸ਼ਤੇ ਦਾ ਠੋਸ ਸਬੂਤ ਵੀ ਦੇਣਾ ਪਵੇਗਾ। Green Card ਨੂੰ ਅਧਿਕਾਰਤ ਤੌਰ ਉੱਤੇ U S permanent resident card ਕਿਹਾ ਜਾਂਦਾ ਹੈ। ਇਹ ਅਮਰੀਕਾ ਦੇ ਵਿੱਚ ਸਥਾਈ ਤੌਰ ਉੱਤੇ ਰਹਿਣ ਅਤੇ ਕੰਮ ਕਰਨ ਦੇ ਅਧਿਕਾਰ ਦਾ ਸਬੂਤ ਹੁੰਦਾ ਹੈ। ਇਹ ਇੱਕ ਪਲਾਸਟਿਕ ਦਾ ਕਾਰਡ ਵਰਗਾ ਲੱਗਦਾ ਹੈ ਤੇ ਇਸ ਦੇ ਵਿੱਚ ਵਿਅਕਤੀ ਦੀ ਜਾਣਕਾਰੀ, ਫੋਟੋ, ਉਂਗਲੀਆਂ ਦੇ ਨਿਸ਼ਾਨ ਹੁੰਦੇ ਨੇ। Green Card ਧਾਰਕ ਨੂੰ ਕਾਨੂੰਨੀ ਸਥਾਈ ਨਿਵਾਸੀ ਵੀ ਮੰਨਿਆ ਜਾਂਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।